ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸਾਬਕਾ ਸੈਨਿਕ ਸਰਬ ਸਾਂਝੀ ਕਮੇਟੀ ਪੰਜਾਬ ਬਲਾਕ ਵਲਟੋਹਾ ਪ੍ਰਧਾਨ ਗੁਰਵਿੰਦਰ ਸਿੰਘ, ਜੋ ਕਿ ਕੁਝ ਦਿਨ ਤੋਂ ਪਹਿਲਾਂ ਇਹ ਦੋ ਵੀਰਾਂ ਦਾ, ਗੁਰਲਾਲ ਸਿੰਘ ਫੌਜੀ ਸਾਹਿਬ ਦਾ, ਉਹਦਾ ਭਰਾ ਦਾ ਥਾਂ ਦਾ ਕੋਈ ਝਗੜਾ ਚੱਲ ਰਿਹਾ ਸੀ ਆਪਸ ਵਿੱਚ, ਤੇ ਕੇਸ ਇੱਥੇ ਥਾਣੇ ਦੇ ਵਿੱਚ ਦਰਜ ਹੋਇਆ ਸੀ। ਉਹਦਾ ਅੱਜ ਸਾਡਾ ਵੀਰ ਸੁਖਵਿੰਦਰ ਸਿੰਘ ਉਹਨਾਂ ਦੇ ਘਰੇ ਗਿਆ ਸੀ। ਘਰੇ ਜਾ ਕੇ ਪੂਰਾ ਘਰ ਦਾ ਜਾਇਜ਼ਾ ਲਿਆ ਗਿਆ, ਵੇਖ ਕੇ ਜੋ ਵੀ ਸ਼ਾਮੀ ਅੱਜ ਵਲਟੋਹੇ ਥਾਣੇ ਦੇ ਵਿੱਚ ਉਹ ਫੈਸਲਾ ਜਿਹੜਾ ਸੀ ਦੋਵਾਂ ਧਿਰਾਂ ਦਾ ਕਰਾਇਆ ਗਿਆ ਹੈ। ਬਿਲਕੁਲ ਸਹਿਮਤੀ ਦੇ ਨਾਲ ਦੋਵੇਂ ਭਰਾ ਦੋਵੇਂ ਖੁਸ਼ ਆ। ਤੇ ਬਾਕੀ ਸਾਰੇ ਵੀਰਾਂ ਨੂੰ ਬੇਨਤੀ ਕਰਦਾ, ਇੱਕ ਜਿਹੜੀ ਆਪਣੀ ਫੌਜ ਦੀ ਯੂਨੀਅਨ ਆ, ਇਹਦੇ ਨਾਲ ਵੱਧ ਤੋਂ ਵੱਧ ਜੁੜੋ ਤੇ ਯੂਨੀਅਨ ਦਾ ਜਿਹੜਾ ਵੀ ਲਾਭ ਲਓ। ਤੇ ਦੋਵੇਂ ਭਰਾ ਆਪਸ ਵਿੱਚ ਰਾਜੀਨਾਮਾ ਕਰਾਇਆ, ਦੋਵੇਂ ਭਰਾ ਖੁਸ਼ ਆ ਸਹਿਮਤੀ ਦੇ ਨਾਲ ਇਹਨਾਂ ਦਾ ਰਾਜੀਨਾਮਾ। ਬੜਾ ਹੀ ਲੜਕਦਾ ਸੀ ਜਿਹਨਾਂ ਤੋਂ ਕੇਸ ਜਿਹੜਾ ਸੀ 15-20 ਦਿਨ ਹੋ ਗਏ ਸੀ ਜਿਹੜੇ ਆਪਸ ਵਿੱਚ ਜਿਹੜੇ ਉਲਝੇ ਪਏ ਸੀ। ਅੱਜ ਜਿਹੜਾ ਵੀ ਫੈਸਲਾ ਇਹਦੇ ਵੀਰ ਦੇ ਹੱਕ ਦੇ ਵਿੱਚ ਹੋ ਗਿਆ। ਸੁਖਵਿੰਦਰ ਸਰ, ਬੋਲੋ ਕੋਈ ਸ਼ਬਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਇਹ ਮਸਲਾ ਸੀ ਦੋ ਭਰਾਵਾਂ ਦਾ ਸੁਲਝ ਗਿਆ, ਕਿਉਂਕਿ ਕਈ ਵਾਰੀ ਪਿੰਡਾਂ 'ਚ ਹੁੰਦਾ ਸਰਪੰਚ ਨੇ ਵੋਟ ਵਗੈਰਾ ਲੈਣੀ ਹੁੰਦੀ, ਉਹ ਦੋ ਪੱਖਾਂ ਰੱਖ ਲੈਂਦਾ। ਸਾਡੀ ਯੂਨੀਅਨ ਜਿਹੜੀ ਆ ਨਿਰਪੱਖ ਫੈਸਲਾ ਕਰਦੀ ਆ, ਨਾ ਤਾਂ ਅਸੀਂ ਫੌਜੀ ਵੀਰ ਨਾਲ ਧੱਕਾ ਹੋਣ ਦਿੱਤਾ ਤੇ ਨਾ ਦੂਜੇ ਵੀਰ ਨਾਲ। ਜੋ ਜਾਇਜ਼ ਫੈਸਲਾ ਹੈ ਆਪਾਂ ਫੌਜੀ ਦੇ ਨਾਲ ਮਿਲ ਕੇ ਜੋ ਕੰਧ ਦਾ ਮਸਲਾ ਸੀ ਉਹ ਕੰਧ ਦੇ ਵੀਰ ਕਰ ਲਏਗਾ। ਬਾਕੀ ਜੋ ਵੀ ਕਿਸੇ ਵੀਰ ਦਾ ਹੋਰ ਵੀ ਸਾਡੇ ਫੌਜੀ ਦਾ ਮਸਲਾ ਹੈ ਤੇ ਉਹ ਸਾਡੇ ਨਾਲ ਕਨੈਕਟ ਕਰਨ, ਵਲਟੋਹਾ ਬਲਾਕ ਦੇ ਵਿੱਚ ਆ ਕੇ ਅਸੀਂ ਉਹ ਜੋ ਫੈਸਲਾ ਉਹਨਾਂ ਦੇ ਹੱਕ ਵਿੱਚ ਕਰਾਵਾਂਗੇ, ਜਾਂ ਕਿਸੇ ਦਾ ਪੈਸਾ ਹੈ, ਕੋਈ ਲੜਾਈ ਝਗੜਾ ਹੈ। ਤੇ ਇੰਨੀਆਂ ਗੱਲਾਂ ਨੂੰ ਬੋਲਦੇ ਆ ਖਿਮਾ ਦਾ ਜਾਚਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।